ਮੈਂ ਇੱਕ ਫੋਟੋ ਆਪਣੇ ਫੋਨ 'ਚ ਖਿੱਚ ਲੈ ਆਇਆ ਘਰ ਦਿਖਾਉਣ ਲਈ ਵੀ। ਪਰਿਵਾਰ ਨੂੰ ਦਿਖਾਇਆ ਗਿਆ, ਬੇਬੇ ਬਾਪੂ ਨੂੰ, ਭੈਣ ਭਰਾਵਾਂ ਨੂੰ। ਮੈਂ ਘਰ ਆਇਆ ਦੱਸਿਆ ਵੀ ਕੁੜੀ ਨੇ ਬੀ ਐਡ ਕਰੀ ਹੈ ਤੇ ਈ ਟੀ ਟੀ ਵੀ ਕੀਤੀ ਹੈ, ਟੈਟ ਪਾਸ ਕੀਤਾ ਹੈ, ਮਤਲਬ ਪੜ੍ਹੀ ਲਿਖੀ ਹੈ। ਬਾਕੀ ਗੱਲਬਾਤ ਸਾਰੀ ਸੁਣਨ ਤੋਂ ਬਾਅਦ ਦੋਸਤ ਮਿੱਤਰ ਰਿਸ਼ਤੇਦਾਰਾਂ ਨੇ ਬੋਲਿਆ, ਕੁੜੀ ਦਾ ਕੱਦ ਛੋਟਾ ਹੈ। ਪਰ ਮੈਨੂੰ ਘਰਦਿਆਂ ਨੇ ਇੱਕੋ ਗੱਲ ਬੋਲੀ ਸੀ, ਪੁੱਤ ਤੇਰੀ ਜ਼ਿੰਦਗੀ ਤੈਨੂੰ ਪਸੰਦ ਹੈ। ਤੁਸੀਂ ਦੱਸੋ ਇਹ ਫੈਸਲਾ। ਮੈਂ ਬਿਨਾਂ ਕੁਝ ਸਮਝੇ ਆਪਣੀ ਬੇਬੇ ਵੱਲ ਵੇਖ ਬੋਲਿਆ ਹੱਸ ਕੇ, ਮਾਂ ਬਿਲਕੁਲ ਤੇਰੇ ਵਰਗੀ ਹੈ, ਮੈਨੂੰ ਬਹੁਤ ਪਸੰਦ ਹੈ। ਮੈਨੂੰ ਕੱਦ ਨਾਲ ਜਾਂ ਰੰਗ ਨਾਲ ਕੋਈ ਫਰਕ ਨਹੀਂ, ਵੱਧ ਪੜ੍ਹੀ ਲਿਖੀ ਹੈ। ਮੈਨੂੰ ਕੁੜੀ ਦਾ ਰਹਿਣਾ ਸਹਿਣਾ ਪਸੰਦ ਆਇਆ। ਕੁੜੀ ਦੇ ਪਰਿਵਾਰ ਦੇ ਬਹੁਤ ਨਰਮ ਸੁਭਾਅ ਦੇ ਮਾਲਕ ਨੇ। ਜਿਵੇਂ ਉਹ ਮੈਨੂੰ ਬੁਲਾ ਰਹੇ ਸੀ, ਗੁਰੂ ਸਿੱਖ ਤੇ ਖਾਸ ਗੱਲ ਕੋਈ ਨਸ਼ਾ ਪੱਤਾ ਨਹੀਂ। ਬੇਬੇ ਆਪਣੇ ਵਾਂਗੂ ਘਰ 'ਚ ਉਹਨਾਂ ਦੇ ਵੀ। ਐਵੇਂ ਹੀ ਇੱਕ ਦੋ ਦਿਨ ਬੀਤ ਗਏ। ਕੁੜੀ ਵਾਲਿਆਂ ਦੇ ਮੈਂ ਪਹਿਲੇ ਦਿਨ ਤੋਂ ਹੀ ਪਸੰਦ ਆਇਆ। ਜਦੋਂ ਉਹਨਾਂ ਨੇ ਫੋਟੋ ਵੇਖੀ ਮੇਰੀ, ਪਰ ਮੈਂ ਘਰ ਆਪ ਬੁਲਾਇਆ ਵੀ ਤੁਸੀਂ ਘਰ ਆਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਸਾਡੀ ਧੀ ਰਾਣੀ ਇੱਥੇ ਖੁਸ਼ ਵੀ ਰਹੂ ਜਾਂ ਨਹੀਂ। ਚਲੋ ਮਾਸੀ ਨਾਲ ਗੱਲ ਕੀਤੀ ਤਾਂ ਇੱਕ ਦਿਨ ਰੱਖ ਲਿਆ। ਉਹ ਘਰ ਆਏ ਆਪਣੇ ਦਸ ਬਾਰਾਂ ਬੰਦੇ, ਕੁੜੀ ਦਾ ਭਰਾ, ਬਾਪੂ, ਮਾਸੜ, ਮਾਮਾ ਜੀ, ਦੋਸਤ ਤੇ ਇੱਕ ਮਾਸੀ ਇਹ ਰਿਸ਼ਤਾ ਕਰਾ ਰਹੀ ਸੀ। ਬੈਠੇ ਗੱਲਾਂ ਕਰਦੇ ਰਹੇ। ਉਹ ਦਿਨ ਦੇ ਗਏ ਸ਼ਗਨ ਦਾ। ਦੋ ਦਿਨ ਬਾਅਦ ਵੀ ਆਪਾਂ ਕਰ ਦਿੰਨੇ ਆ ਸ਼ਗਨ। ਉਹ ਇਹ ਗੱਲਬਾਤ ਕਰਦੇ ਚ ਕਰਕੇ ਚਲੇ ਗਏ। ਮੈਂ ਫਿਰ ਆਖਰ ਲਾਸਟ ਵਾਰ ਮਾਸੀ ਜੀ ਨੂੰ ਬੋਲਿਆ, ਕੁੜੀ ਨੂੰ ਪੁੱਛ ਲਿਓ, ਇਹ ਰਿਸ਼ਤਾ ਕਰਾ ਕੇ ਖੁਸ਼ ਹੈ, ਪਸੰਦ ਵੀ ਆ ਮੈਂ ਉਸਦੇ ਜਾਂ ਨਹੀਂ। ਮੈਨੂੰ ਬੋਲੇ, ਪੁੱਤ ਤੂੰ ਮੇਰੇ ਤੇ ਛੱਡ ਦੇ ਗੱਲਬਾਤ। ਮੈਨੂੰ ਕੁੜੀ ਨੇ ਇੰਸਟਾਗ੍ਰਾਮ ਤੇ ਫੋਲੋ ਕੀਤਾ ਤੇ ਮੈਸੇਜ ਕੀਤਾ, ਕਿਵੇਂ ਹੋ ਤੁਸੀਂ? ਮੈਂ ਇੱਕ ਦਿਨ ਹੈਰਾਨ ਹੋਇਆ ਵੀ ਅਜੇ ਰਿਸ਼ਤਾ ਹੋਇਆ ਨਹੀਂ, ਗੱਲਬਾਤ ਕੁੜੀ ਨੇ ਸ਼ੁਰੂ ਵੀ ਕਰ ਦਿੱਤੀ। ਫਿਰ ਵੀ ਮੈਂ ਜ਼ਿਆਦਾ ਨਾ ਸੋਚਦਾ ਹੋਇਆ ਬੋਲਿਆ, ਵਧੀਆ ਜੀ, ਤੁਸੀਂ ਦੱਸੋ ਕਿੱਦਾਂ, ਤੁਸੀਂ ਖੁਸ਼ ਹੋ ਇਸ ਰਿਸ਼ਤੇ ਤੋਂ, ਤੁਹਾਨੂੰ ਪਸੰਦ ਹੈ ਮੈਂ? ਕੋਈ ਗੱਲਬਾਤ ਹੈ ਤਾਂ ਅੱਜ ਦੱਸ ਦਿਓ, ਕਿਉਂਕਿ ਸਾਰੀ ਉਮਰ ਰਹਿਣਾ ਇਕੱਠਿਆਂ ਨੇ, ਇਹ ਵਿਆਹ ਬਾਰ-ਬਾਰ ਨਹੀਂ ਹੁੰਦੇ, ਜ਼ਿੰਦਗੀ ਦਾ ਇੱਕ ਅਹਿਮ ਰਿਸ਼ਤਾ। ਉਹ ਖੁਸ਼ ਹੋ ਕੇ ਬੋਲੀ, ਨਹੀਂ, ਤੁਸੀਂ ਸਰਦਾਰ ਜੀ ਹੁਣ ਮੇਰੇ ਪਸੰਦ ਹੋ ਤੇ ਮੈਂ ਤੁਹਾਨੂੰ ਪਸੰਦ ਕਰ ਲਿਆ ਹੈ। ਤੇ ਮੈਂ ਵੀ ਕਿਹਾ, ਮੇਰੇ ਵੀ ਤੂੰ ਪਸੰਦ ਹੈ। ਮੈਂ ਹੱਸ ਕੇ ਫਿਰ ਕਿਹਾ, ਤੁਸੀਂ ਦੱਸੋ ਕਿਹੜੇ ਸੂਟ ਦੇ ਰੰਗ ਨਾਲ ਆਪਣਾ ਕਲਰ ਜੋੜ ਲਵਾਂ ਮੈਂ? ਹੱਸ ਕੇ ਬੋਲੀ, ਜਿਹੜਾ ਤੁਹਾਨੂੰ ਪਸੰਦ ਹੈ।
ਉਹ ਦੋ ਦਿਨ ਵੀ ਬੀਤ ਗਏ ਤੇ ਸ਼ਗਨ ਦਾ ਦਿਨ ਆ ਗਿਆ। ਅਸੀਂ ਘਰੋਂ ਆਪਣਾ ਪਰਿਵਾਰ ਲੈ ਕੇ ਗਏ, ਭੈਣ ਤੇ ਪ੍ਰਾਹੁਣਾ, ਇੱਕ ਦੋ ਮੇਰੇ ਯਾਰ ਦੋਸਤ। ਮੇਰੇ ਪਿੰਡ ਤੋਂ ਘੱਟੋ ਘੱਟ ਢਾਈ ਘੰਟੇ ਦਾ ਰਾਹ ਸੀ ਮੇਰੇ ਸਹੁਰੇ ਪਿੰਡ ਦਾ, ਜਿੱਥੇ ਮੇਰਾ ਰਿਸ਼ਤਾ ਹੋਣਾ ਸੀ। ਸਾਰੇ ਬੋਲਣ, ਐਨੀ ਦੂਰ ਕਿਵੇਂ ਲੋਟ ਆਊਗਾ ਪੁੱਤ ਤੇਰਾ? ਐਵੇਂ ਹੀ ਗੱਲਾਂ ਕਰਦੇ ਕਰਦੇ ਪਹੁੰਚ ਗਏ। ਉਤਰੇ ਗੱਡੀ ਚੋਂ, ਵਧੀਆ welcome ਕੀਤਾ ਗਿਆ। ਠੰਡੇ ਦੇ ਨਾਲ ਕਾਜੂ ਬਦਾਮ ਰੱਖੇ, ਚਾਹ ਪਾਣੀ ਪੀ ਸ਼ਗਨ ਦੀ ਰਸਮ ਸ਼ੁਰੂ ਕੀਤੀ ਤੇ ਐਵੇਂ ਹੀ ਸਾਰੇ ਰੀਤੀ ਰਿਵਾਜਾਂ ਅਨੁਸਾਰ ਸ਼ਗਨ ਹੋ ਗਿਆ। ਅਸੀਂ ਸਲਾਮੀ ਤੋਂ ਬਾਅਦ ਆਪਣੇ ਭੋਜ ਕਰਾਉਣ ਚਲੇ ਗਏ ਤਾਂ ਬਹੁਤ ਖੁਸ਼ ਸੀ ਮੈਂ ਵੀ। ਭੋਜ ਤੋਂ ਬਾਅਦ ਅਸੀਂ ਰੋਟੀ ਖਾ ਕੇ ਸਾਰੇ ਪਰਿਵਾਰ, ਰਿਸ਼ਤੇਦਾਰ, ਦੋਸਤ ਘਰ ਆ ਗਏ। ਬਾਕੀ ਗੱਲਾਂ ਰਹਿੰਦੀਆਂ ਕੱਲ੍ਹ ਵਾਲੇ ਭਾਗ ਵਿੱਚ ਕਰਾਂਗੇ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।